ਕਾਰਗਿਲ ਵਿਜੇਦਵਸ ਦੀ 5ਵੀਂ ਵਾਰ ਗਣ ਦੇ ਮੌਕੇ ਤੇ ਸੈਨਿਕ ਪੁਲਾਈ ਵਿਭਾਗ ਵੱਲੋਂ ਕਾਰਗਿਲ ਦੇ ਸ਼ਹੀਦਾਂ ਨੂੰ ਯਾਦ ਸਮਰਪਿਤ ਇੱਕ ਸਮਾਗਮ ਆਯੋਜਨ ਕੀਤਾ ਗਿਆ ਹੁਸ਼ਿਆਰਪੁਰ ਸਥਿਤ ਵਾਰ ਮੈਮੋਰੀਅਲ ਵਿਖੇ ਕਰਵਾਇਆ ਗਿਆ ਇਸ ਮੌਕੇ ਐਸ.ਡੀ.ਐਮ ਹੁਸ਼ਿਆਰਪੁਰ ਪ੍ਰੀਤਿੰਦਰ ਬੈਂਸ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਇਸ ਮੌਕੇ ਨੇ ਸ਼ਹੀਦਾਂ ਨੂੰ ਯਾਦ ਕਰਦੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਤੇ ਜਾਣਕਾਰੀ ਦਿੰਦੇ ਐਸ.ਡੀ.ਐਮ ਹੁਸ਼ਿਆਰਪੁਰ ਨੇ ਦੱਸਿਆ ਕਿ ਕਾਰਗਿਲ ਚ ਅੱਜ ਤੋਂ 25 ਸਾਲ ਪਹਿਲਾਂ ਸਾਡੀ ਦੇਸ਼ ਦੀ ਸੈਨਾ ਨੇ ਲੜਾਈ ਦੀ ਜਿੱਤ ਸੀ ਅਤੇ ਇਸ ਲੜਾਈ ਚ ਸਾਡੇ ਕਾਫੀ ਜਵਾਨ ਸ਼ਹੀਦ ਧੋਏ ਇਸ ਮੁਕੇ ਸ਼ਹੀਦਾ ਦੀ ਜਾਨ ਚ ਮਨਾਇ ਗਈ ਫੋਟੋ ਗੈਲਰੀ ਦਾ ਉਦਘਾਟਨ ਵੀ ਕੀਤਾ ਗਿਆ ਅੱਜ ਕਾਰਗਿਲ ਵਿਜੇ ਦਿਵਸ ਹੈਗਾ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਨਾਲੇ ਉਹਨਾਂ ਨੂੰ ਸੰਤਾਜਲੀ ਦੇ ਰਹੇ ਹਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਉੱਥੇ ਗਵਾਈਆਂ ਕਾਰਗਿਲ ਦੇ ਵਿੱਚ ਕਾਰਗਿਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਕਾਰਗਿਲ ਤੋਂ ਹੁਣ ਜਾਣੂ ਹੈਗੇ ਆ ਕਿਉਂਕਿ ਤੁਸੀਂ ਮਨਫੇਨ ਵੀ ਜਾਣਿਆ ਜਾਂ ਕਿਸੇ ਹੋਰ ਤਰੀਕੇ ਨਾਲ ਤੁਸੀਂ ਉਹ ਟ੍ਰੇਨ ਵੀ ਆਪਣੀ ਫੇਵਰਚ ਨਹੀਂ ਸੀ ਸਾਰਾ ਕੁਝ ਇਹ ਜਿਹੜਾ ਸੀਗਾ ਪਾਕਿਸਤਾਨ ਵਾਲੇ ਉੱਪਰ ਸੀਗੇ ਪਰ ਫਿਰ ਵੀ ਸਾਡੇ ਦੇਸ਼ ਦੇ ਬਹਾਦਰ ਜਵਾਨਾਂ ਨੇ ਆਪਣੀਆਂ ਜਾਨਾਂ ਗਵਾ ਕੇ ਜਿਹੜੀ ਆਪਣੀ ਆਜ਼ਾਦੀ ਨੂੰ ਕਾਇਮ ਰੱਖਿਆ ਤੇ ਅੱਜ ਉਹਨਾਂ ਨੂੰ ਨਮਨ ਕਰਦੇ ਆ ਨਾਲੇ ਬੀਜੇ ਦੇਸ਼ ਦੇ ਸਾਰਿਆਂ ਨੂੰ ਵਧਾਈ ਦਿੰਦੇ ਜੀ ਅੱਜ ਪਹਿਲਾਂ ਦਾ ਸਭ ਨੂੰ ਰਜਤ ਜੰਤੀ ਕਾਰਗਿਲ ਵਿਜਿਤ ਦਿਵਸ ਦੀ ਬਹੁਤ ਬਹੁਤ ਵਧਾਈਆਂ ਨਾਨ ਨੋਲਿਸ ਉਹ ਤਾਂ ਇਹ ਦੇ ਸੀ ਉਹਨਾਂ ਨੂੰ ਵੀ ਯਾਦ ਕਰਦੇ ਆ ਜਿਨ੍ਹਾਂ ਦੇ ਖਾਤਰ ਜਿਨ੍ਹਾਂ ਦੇ ਸਦਕਾ ਅਸੀਂ ਇਹ ਦਿਨ ਮਨਾ ਰਹੇ ਆ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਸ਼ਹੀਦੀਆਂ ਪਾਈਆਂ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਉਸ ਵੇਲੇ 1999 ਵਿੱਚ ਉਤੇ ਨਾਲ ਹੀ ਜਿਸ ਦਾ ਕਿ ਪ੍ਰੋਗਰਾਮ ਇਥੇ ਤੁਹਾਨੂੰ ਪਤਾ ਹੀ ਰੱਖਿਆ ਗਿਆ ਹੋਇਆ ਸੈਨਿਕ ਵੈਲਫੇਅਰ ਬੋਰਡ ਵੱਲੋਂ ਵਿੰਗ ਕਮਾਂਡਰ ਗੁਰਪ੍ਰੀਤ ਸਿੰਘ ਜੀ ਉਨੇ ਸਾਰੇ ਜਿਹੜੇ ਇੱਥੇ 17 ਫੈਮਿਲੀਜ਼ ਜਿਹੜੀਆਂ ਨੇ ਉਹ ਹੁਸ਼ਿਆਰਪੁਰ ਦੀਆਂ ਨੇ ਜਿਹੜੀਆਂ ਮਾਰਟਿਅਰ ਫੈਮਿਲੀਜ਼ ਹੈਗੀਆਂ ਨੇ ਉਹਨਾਂ ਨੂੰ ਆਨਰ ਕੀਤਾ ਜਾਵੇਗਾ ਐਕਸ ਸਰਵਿਸਮੈਨ ਆਨਰ ਕੀਤੇ ਜਾਣਗੇ ਇਸ ਤਰ੍ਹਾਂ ਜਿਹੜੀ ਐਗਜ਼ਿਬਿਸ਼ਨ ਤੁਸੀਂ ਦੇਖ ਰਹੇ ਹੋ ਇੱਥੇ ਇਹ ਅਸੀਂ ਸੈਂਟਰਲ ਬਿਊਰੋ ਆਫ ਕਮਿਊਨੀਕੇਸ਼ਨ ਹੈ ਮਿਨਿਸਟਰੀ ਆਫ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਦਾ ਜਿੱਦਾਂ ਮੈਂ ਇੰਚਾਰਜ ਹੈਗਾ ਉਹ ਇੱਥੇ ਐਗਜ਼ਿਬਿਸ਼ਨ ਹੈ ਸਾਰਿਆਂ ਵਾਸਤੇ ਓਪਨ ਹੈਗੀ ਹੈ ਆਮ ਜਨਤਾ ਵਾਸਤੇ ਤਾਂ ਕਿ ਉਹ ਦੇਖਣ ਕਿ ਕਿਸ ਤਰ੍ਹਾਂ ਸਾਡੇ ਜਵਤ ਸ਼ਹੀਦਾਂ ਨੇ ਜਵਾਨਾਂ ਨੇ ਫੌਜ ਨੇ ਔਰ 에ਅਰ ਫੋਰਸ ਨੇ ਕਿਸ ਤਰ੍ਹਾਂ ਕਰਗਿਲ ਦੀ ਲੜਾਈ ਲੜ ਕੇ ਕਿੰਨੀ ਮੁਸ਼ਕਿਲ ਟੈਰੇਨਸ 'ਚੋਂ ਜਾ ਕੇ ਇਹ ਜੰਗ ਜਿੱਤੀ ਸੀਗੀ ਇੱਕ ਤਰ੍ਹਾਂ ਦਾ ਸਭ ਨੂੰ ਸੱਦਾ ਹੈਗਾ ਕਿ ਆਓ ਦੇਖੋ ਕਿਸ ਤਰ੍ਹਾਂ ਸਾਡੀ ਫੌਜ ਸਾਡੇ ਵਾਸਤੇ ਕੰਮ ਕਰਦੀ ਹੈ ਔਰ ਅਸੀਂ ਵੀ ਇਸ ਤਰ੍ਹਾਂ ਯੂਨਾਈਟਿਡ ਲੀਗ ਸਾਰਿਆਂ ਵਾਸਤੇ ਕੰਮ ਕਰੀਏ ਦੇਸ਼ ਦੇ ਵਾਸਤੇ ਕੰਮ ਕਰੀਏ ਜੈ ਹਿੰਦ ਅੱਜ ਅਸੀਂ ਇੱਥੇ ਹੁਸ਼ਿਆਰਪੁਰ ਵਿੱਚ ਕਰਗਿਲ ਵਿਜੇ ਦਿਵਸ ਦੀ 25ਵੀਂ ਵਰੇਗੰਡ ਮਨਾ ਰਹੇ ਹਾਂ ਅ ਇੱਥੇ ਹੁਸ਼ਿਆਰਪੁਰ ਦੇ ਨਾਲ-ਨਾਲ ਚਾਰ ਹੋਰ ਜ਼ਿਲ੍ਹੇ ਜਿਵੇਂ ਜਿਵੇਂ ਕਿ ਜਲੰਧਰ ਪੂਰਤਲਾ ਰੋਪੜ ਤੇ ਐਸਬੀਐਸ ਨਗਰ ਦੇ ਜਿਹੜੇ ਬਹਾਦਰ ਸੈਨਿਕ ਨੇ ਜਿਨ੍ਹਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾਈ ਸੀਗੀ ਉਹਨਾਂ ਦੇ ਪਰਿਵਾਰ ਤੇ ਜਿਹੜੇ ਸੈਨਿਕ ਉਸ ਯੁੱਧ ਦੌਰਾਨ ਡਿਸੇਬਲਡ ਹੋ ਗਏ ਸੀਗੇ ਉਹ ਉਹਨਾਂ ਨੂੰ ਅਸੀਂ ਇੱਥੇ ਅੱਜ ਨਿਮੰਤਰਣ ਕੀਤਾ ਹੈ ਤਾਂ ਕਿ ਉਹਨਾਂ ਦਾ ਆਦਰ ਸਤਿਕਾਰ ਮਾਨ ਸਤਿਕਾਰ ਕੀਤਾ ਜਾ ਸਕੇ ਤੇ ਨਾਲੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਵੀ ਇਸ ਇਹ ਦੇਖ ਕੇ ਪ੍ਰੇਰਣਾ ਮਿਲੇ ਕਿ ਕਿਵੇਂ ਸਾਡੇ ਯੋਧੇ ਰਹੇ ਨੇ ਜਿਹੜੇ ਸੂਰਵੀ ਰਹੇ ਨੇ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਉਹਨਾਂ ਨੇ ਸਾਡੀ ਕੱਲ ਲਈ ਆਪਣਾ ਅੱਜ ਨੂੰ ਉਹਨਾਂ ਨੇ ਨਿਸ਼ਾਵਰ ਕਰ ਦਿੱਤਾ ਸਰ ਜਿਹੜੇ 70 ਕਮੇੜੀਆਂ ਨੂੰ ਅੱਜ ਤੁਮਨ ਕਰਿਓ ਜਿਲ੍ਹਾ ਸ਼ਹਿਰ 15 ਤੱਕ ਦੇ ਵੱਖ-ਵੱਖ ਉਹ ਵੱਖ-ਵੱਖ ਜਿਲ੍ਹਿਆਂ ਦੇ ਨੇ ਜਿਵੇਂ ਮੈਂ ਦੱਸਿਆ ਟੋਲ ਮਿਲਾ ਕੇ ਪੰਜ ਜਿਲ੍ਹਿਆਂ ਦੇ ਇੱਥੇ ਸਾਰਾ ਜ਼ੋਨ ਬਣਿਆ ਹੈ ਹੁਸ਼ਿਆਰਪੁਰ ਦੇ ਵੀ ਨੇ ਸਭ ਤੋਂ ਜ਼ਿਆਦਾ ਹੁਸ਼ਿਆਰਪੁਰ ਦੇ ਨੇ ਰੋਪੜ ਨਵਾਸ਼ਹਿਰ ਅ ਜਲੰਧਰ ਤੇ ਕਪੂਰਥਲਾ ਇਹ ਪੰਜ ਜ਼ਿਲ੍ਹਿਆਂ ਤੋਂ